Global Punjab T V ਤੁਸੀਂ ਵੇਖ ਰਹੇ ਹੋ। Loksabha ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਅੱਜ ਆਖਰੀ ਤੇ ਸੱਤਵੇਂ ਪੜਾਅ ਦੇ ਤਹਿਤ ਪੰਜਾਬ ਸਣੇ ਹੋਰਨਾਂ ਸੱਤ ਸੂਬਿਆਂ ਦੇ ਵਿੱਚ Voting ਪ੍ਰਕਿਰਿਆ ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਜਾਰੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਪੰਜਾਬ ਦੇ ਵੱਡੇ ਤਮਾਮ ਲੀਡਰ ਆਪਣੀ ਵੋਟ ਦਾ ਇਸਤੇਮਾਲ ਕਰ ਚੁੱਕੇ ਨੇ ਤੇ ਨਾਲ ਹੀ ਲੋਕ ਲੰਬੀਆਂ ਕਤਾਰਾਂ ਦੇ ਵਿੱਚ ਸਵੇਰ ਤੋਂ ਖੜੇ ਹੋਏ ਨੇ ਤੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਪਰ ਇਸੇ ਦੇ ਵਿਚਾਲੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Firozpur ਵਿਖੇ ਬਸਪਾ ਉਮੀਦਵਾਰ ਦੇ ਵੱਲੋਂ ਵੋਟ ਪੋਲ ਕਰਦਿਆਂ ਦੀ ਪਹਿਲਾਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਬਣਾਉਣ ਤੋਂ ਬਾਅਦ ਉਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਜਾਂਦਾ ਹੈ। ਜਦੋਂ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤਾਂ ਤੁਰੰਤ ਉਹਨਾਂ ਖਿਲਾਫ ਐਕਸ਼ਨ ਲਿਆ ਜਾਂਦਾ ਹੈ, ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ Loksabha ਹਲਕਾ ਦਸ Firozpur ਤੋਂ ਬਸਪਾ ਦੀ ਟਿਕਟ ਤੋਂ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਸਿੰਘ ਕੰਬੋਜ ਵੱਲੋਂ ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਅਧੀਨ ਆਉਂਦੇ ਪਿੰਡ ਜੀਵਾ ਅਰਾਈ ਵਿਖੇ ਵੋਟ ਪਾਉਣ ਸਮੇਂ ਵੋਟ ਪੋਲ ਕਰਦਿਆਂ ਦੀ ਵੀਡੀਓ ਬਣਾਉਣ ਤੇ ਉਸ ਨੂੰ ਜਨਤਕ ਕਰਨ ਦੇ ਦੋਸ਼ ਹੇਠ ਥਾਣਾ ਗੁਰੂ ਹਰਸਹਾਇ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਿਟਰਨਿੰਗ ਅਫਸਰ Loksabha ਹਲਕਾ ਦਸ Firozpur ਕਮ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਨੇ ਦੱਸਿਆ ਕਿ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਆਇਆ ਕਿ ਇਸ ਹਲਕੇ ਤੋਂ ਬਸਪਾ ਦੀ ਟਿਕਟ ਤੋਂ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਸਿੰਘ ਕੰਬੋਜ ਵੱਲੋਂ ਵੋਟ ਪਾਉਣ ਸਮੇਂ ਵੀਡੀਓ ਬਣਾਈ ਗਈ, ਫਿਰ ਉਸ ਨੂੰ ਵਾਇਰਲ ਕਰ ਦਿੱਤਾ ਗਿਆ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਥਾਣਾ ਗੁਰੂ ਹਰਸਹਾਇ ਵਿਖੇ ਇੱਕ ਸੌ ਇਕਹੱਤਰ ਐਫ I P C, ਇੱਕ ਸੌ ਛੱਬੀ ਤੇ ਇੱਕ ਸੌ ਬੱਤੀ ਆਰ ਪੀ ਐਕਟ ਉੱਨੀ ਸੌ ਇਕਵੰਜਾ ਤਹਿਤ ਮੁਕੱਦਮਾ ਨੰਬਰ ਅਠਾਨਵੇਂ ਅੱਜ ਦਰਜ ਕੀਤਾ ਗਿਆ ਹੈ। ਹੋਰ ਕੀ ਕੁਝ ਕਹਿਣਾ, ਤੁਸੀਂ ਵੀ ਸੁਣੋ।
ਸਾਡੇ ਸਾਹਮਣੇ ਆਇਆ ਹੈ ਕਿ ਸ਼੍ਰੀ surinderkamboj ਜੀ, ਜਿਹੜੇ ਕਿ Bahujansamajparty ਦੇ Firozpur ਤੋਂ ਉਮੀਦਵਾਰ ਨੇ, ਉਹਨਾਂ ਨੇ ਬੂਥ ਵਿੱਚ ਜਦੋਂ ਵੋਟ ਪਾਈ ਆਪਣੀ ਤਾਂ ਉਹਦੀ ਵੀਡੀਓ ਬਣਾ ਕੇ ਉਹਨੂੰ ਜਨਤਕ ਕੀਤਾ, ਜਿਹੜਾ ਕਿ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ, ਪ੍ਰਾਈਵੇਸੀ ਵੋਟ ਹੁੰਦਾ ਹੈ, ਉਹਦੀ ਉਲੰਘਣਾ ਕੀਤੀ ਗਈ ਹੈ। ਉਹਨੂੰ ਦੇਖਦੇ ਹੋਏ ਗੁਰੂ ਹਰਸਹਾਇ ਥਾਣੇ ਦੇ ਵਿੱਚ F I R ਦਰਜ ਕੀਤੀ ਗਈ ਹੈ ਉਹਨਾਂ ਦੇ ਖਿਲਾਫ।
ਸਰ, ਇਹਨਾਂ ਨੇ ਕਿੱਥੇ ਪਾਈ ਸੀਗੀ ਵੋਟ, ਕਿੱਥੇ ਪਾਈ ਹੈਗੀ ਸੀਗੀ?
ਵੋਟ ਬੈਲਟ ਯੂਨਿਟ ਦੇ ਵਿੱਚ।
ਜੀਵਾ।
ਜੀਵਾ ਰਾਏ, ਜਿਹੜਾ ਜੀਵਾ ਰਾਏ ਸਿਆ ਸੀਗਾ ਪਿੰਡ ਜਿੱਥੇ ਉਹਨਾਂ ਦਾ ਹੈ, ਉੱਥੇ ਕੀਤੀ ਗਈ।
ਸਰ, ਕਿਹੜੀ ਕਿਹੜੀ ਧਾਰਾਵਾਂ 'ਚ ਜਿਹੜਾ ਮਾਮਲਾ ਦਰਜ ਕੀਤਾ ਹੈ?
ਕਈ ਧਾਰਾਵਾਂ ਨੇ, ਇੱਕ ਸੌ ਛੱਬੀ, ਇੱਕ ਸੌ ਬੱਤੀ ਰਿਪਰੈਜ਼ੈਂਟੇਟਿਵ ਪੀਪਲ ਐਕਟ, ਆਈਪੀਸੀ ਦੇ ਵੀ ਇੱਕ ਸੌ ਇਕਹੱਤਰ ਹੈ। ਕੋਈ ਵੀ ਡਿਟੇਲ ਜਿਹੜੀ ਹੈਗੀ ਤੁਸੀਂ F I R ਤੋਂ ਦੇਖ ਸਕਦੇ ਹੋ। ਤੇ ਅਸੀਂ ਤੁਹਾਡੇ ਥਰੂ ਬਾਕੀ ਉਮੀਦਵਾਰਾਂ ਨੂੰ ਬੇਨਤੀ ਕਰਨਾ ਚਾਹਾਂਗੇ ਵੀ ਉਹ ਸਾਰੇ ਜਿਹੜੇ ਕਾਨੂੰਨ ਦੀ ਜਿਹੜੀ ਪਾਲਣਾ ਕਰਨ ਤੇ ਕੋਈ ਉਲੰਘਣਾ ਨਾ ਕੀਤੀ ਜਾਵੇ, ਇੱਕ ਜ਼ਿੰਮੇਵਾਰ ਉਮੀਦਵਾਰ ਹੋਣ ਦਾ ਫਰਜ਼ ਨਿਭਾਉਣ। ਤੇ ਧੰਨਵਾਦ।
ਸਰ, Firozpur ਦੇ ਵਿੱਚ ਕਿੱਦਾਂ ਦੀ ਚੱਲ ਰਹੀ ਹੈ Voting ਇਸ
ਕਿੰਨੇ ਪਰਸੈਂਟ Voting ਹੋ ਗਈ ਹੈ ਸਰ, ਕਿੰਨੀ ਉਮੀਦ?
ਹੁਣ ਬਾਰਾਂ ਕੁ ਵਜੇ ਤੱਕ ਤਕਰੀਬਨ ਅਸੀਂ ਤੀਹ ਪਰਸੈਂਟ ਤੋਂ ਵੱਧ Voting ਹੋ ਚੁੱਕੀ ਹੈ ਤੇ ਬਾਕੀ ਸਾਰਾ ਪੀਸਫੁਲ ਹੈ, ਕਿਤੇ ਵੀ ਕੋਈ ਵਾਇਲੈਂਸ ਦੀ ਘਟਨਾ ਨਹੀਂ ਆਈ, ਬੂਥ ਰਿਗਿੰਗ ਦੀ ਨਹੀਂ ਹੈ। ਤੇ ਮੈਂ ਆਸ ਕਰਦਾ ਵੀ ਸ਼ਾਮ ਤੱਕ ਇਹ ਪੀਸਫੁਲ ਟ੍ਰੈਂਡ ਰਹੇਗਾ ਤੇ ਅਸੀਂ ਸੁੱਖ ਸਾਂਦ ਨਾਲ Election ਕਰਾਵਾਂਗੇ।
ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ।
ਹਾਂ, ਅੱਜ ਸਾਡੇ ਆਰਮੀ ਜਿਹੜੇ ਵੋਟਰ ਸੀਗੇ, ਉਹਨਾਂ ਨੇ ਸਵੇਰੇ ਸੱਤ ਵਜੇ ਤੋਂ ਬੜੇ ਪੀਸਫੁਲ ਤਰੀਕੇ ਨਾਲ ਲਾਈਨ 'ਚ ਖੜ੍ਹ ਕੇ ਉਹਨਾਂ ਨੂੰ ਵੋਟ ਪਾਈ ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੇ ਵੋਟਰਾਂ ਦਾ, ਖਾਸ ਤੌਰ ਤੇ ਜਿਹੜੇ ਮਿਲਟਰੀ ਦੇ ਵੋਟਰ ਸੀ, ਆਰਮੀ ਜਵਾਨ, ਉਹ ਆਏ ਤੇ ਦਿਲੋਂ ਸਭ ਦਾ ਧੰਨਵਾਦ।
ਦੱਸ ਦਈਏ ਕਿ ਅੱਜ ਇੱਕ ਜੂਨ ਨੂੰ VOTING ਹੋ ਰਹੀ ਹੈ, ਜਿਸ ਦੇ ਵਿੱਚ ਹੋਰਨਾਂ ਸੂਬਿਆਂ ਤੋਂ ਇਲਾਵਾ ਪੰਜਾਬ ਦੀਆਂ ਸਾਰੀਆਂ ਤੇਰਾਂ Loksabha ਸੀਟਾਂ ਦੇ ਲਈ VOTING ਹੋ ਰਹੀ ਹੈ। ਇਸੇ ਦੇ ਲਈ ਅੱਜ ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਵੋਟਾਂ ਪੈਣਗੀਆਂ। ਇਸ ਵਾਰ ਚੋਣਾਂ ਦੇ ਵਿੱਚ ਦੋ ਕਰੋੜ ਚੌਦਾਂ ਲੱਖ ਇਕਾਹਠ ਹਜ਼ਾਰ ਸੱਤ ਸੌ ਉਨਤਾਲੀ ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਇਹਨਾਂ ਦੇ ਵਿੱਚ ਇੱਕ ਕਰੋੜ ਬਾਰਾਂ ਲੱਖ ਛਿਆਸੀ ਹਜ਼ਾਰ ਸੱਤ ਸੌ ਛੱਬੀ ਪੁਰਸ਼ ਵੋਟਰ ਨੇ, ਇੱਕ ਕਰੋੜ ਇੱਕ ਲੱਖ ਚੁਹੱਤਰ ਹਜ਼ਾਰ ਦੋ ਸੌ ਚਾਲੀ ਮਹਿਲਾ ਵੋਟਰ ਨੇ ਤੇ ਸੱਤ ਸੌ ਤਿਹੱਤਰ ਹੋਰ ਵੋਟਰ ਨੇ। ਇਸ ਤੋਂ ਇਲਾਵਾ Loksabha ਚੋਣਾਂ ਦੇ ਆਖਰੀ ਪੜਾਅ ਦੇ ਵਿੱਚ ਅੱਜ ਸੱਤ ਸੂਬਿਆਂ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਦੀਆਂ ਸਤਵੰਜਾ ਸੀਟਾਂ ਤੇ VOTING ਹੋ ਰਹੀ ਹੈ। ਇਸੇ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਾਰਾਣਸੀ ਸੀਟ ਵੀ ਸ਼ਾਮਲ ਹੈ। Loksabha ਚੋਣਾਂ ਦੇ ਸੱਤਵੇਂ ਤੇ ਆਖਰੀ ਪੜਾਅ ਦੇ ਲਈ ਅੱਜ ਸ਼ਨੀਚਰਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਕੁੱਲ ਨੌ ਸੌ ਚਾਰ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਜ਼ਿਕਰਯੋਗ ਹੈ ਕਿ ਪੰਜਾਬ ਦੀਆਂ ਤੇਰਾਂ ਸੀਟਾਂ, ਯੂਪੀ ਦੀਆਂ ਤੇਰਾਂ ਸੀਟਾਂ, ਪੱਛਮੀ ਬੰਗਾਲ ਦੀਆਂ ਨੌ ਸੀਟਾਂ, ਬਿਹਾਰ ਦੀਆਂ ਅੱਠ ਸੀਟਾਂ, ਉੜੀਸਾ ਦੀਆਂ ਛੇ ਸੀਟਾਂ, ਹਿਮਾਚਲ ਪ੍ਰਦੇਸ਼ ਦੀਆਂ ਚਾਰ ਸੀਟਾਂ, ਝਾਰਖੰਡ ਦੀਆਂ ਤਿੰਨ ਤੇ ਚੰਡੀਗੜ੍ਹ ਦੀ ਇੱਕ ਸੀਟ ਤੇ ਅੱਜ VOTING ਹੋ ਰਹੀ ਹੈ। ਇਸੇ ਦੌਰ ਵਿੱਚ ਕਈ ਵੱਡੇ ਦਿੱਗਜਾਂ ਦੀ ਕਿਸਮਤ ਦਾਅ ਤੇ ਲੱਗੀ ਹੋਈ ਹੈ।